ਕਿੰਨੇ ਵਾਰੀ ਨਹਾਤਾ ਹੈ? ਕਿੰਨੀ ਵਾਰੀ ਨਹਾਤਾ ਹੈ?
ਅੱਠ ਵਾਰੀ।
ਅੱਠ ਵਾਰੀ। ਸਾਬਣ ਨਹੀਂ ਲਾਇਆ?
ਕਮਾਈ।
ਹੈਂ?
ਅੱਠ ਵਾਰੀ।
ਅੱਛਾ। ਕਾਲ ਸਾਰਿਆਂ ਨੂੰ ਮੇਰੇ ਵੱਲੋਂ, ਬਲੌਗ ਵਿੱਚ ਆਪਣਾ ਸਵਾਗਤ ਹੈ ਤੇ ਆਪਣੇ ਬਲੌਗ ਦੇ ਨਾਲ ਬਣੇ ਰਹੋ ਤੇ ਪ੍ਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਆਪਣੇ ਨੂੰ। ਤੇ ਪਿਆਰੇ ਪਿਆਰੇ ਤੁਸੀਂ ਮੈਸੇਜ ਕਰੇ ਕਰੋ, ਕਮੈਂਟ ਕਰੇ ਕਰੋ ਤੇ ਆਪਾਂ ਤੁਹਾਨੂੰ ਵਧੀਆ ਵਧੀਆ ਲੋਕੇਸ਼ਨਾਂ ਦਿਖਾਵਾਂਗੇ। ਤੇ ਬਾਕੀ ਦੇਖਦੇ ਆ ਹੁਣ ਗਾਹਾਂ ਜਾ ਕੇ ਕਿਆ ਬਣਦਾ ਹੈ। ਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸਾਰੀਆਂ ਦੇਖਿਆ ਕਰੋ, ਪੱਧਰ ਤੇ ਦੇਖਿਆ ਕਰੋ, ਐ ਨਹੀਂ ਨਾ ਦੇਖਿਆ ਕਰੋ, ਥੋੜ੍ਹੀ ਨਾ ਦੇਖਿਆ ਕਰੋ, ਸਾਰੀ ਦੇਖਿਆ ਕਰੋ ਵੀਡੀਓ ਦੇ ਵਿੱਚ ਕਿਆ ਹੈ ਕਿਆ ਨਹੀਂ। ਤੁਸੀਂ ਮਾੜੀ ਕੁ ਦੇਖਦੇ, ਚੱਲ ਗਾਹਾਂ, ਚੱਲ ਗਾਹਾਂ, ਸਾਰੀ ਦੇਖਿਆ ਕਰੋ ਵੀਡੀਓ। ਇਹ ਹਾਲੇ ਆਪਾਂ ਨਵੇਂ ਨਵੇਂ ਲੱਗੇ ਹੋਏ ਬਣਾਉਣ, ਹਾਲੇ ਆਪਾਂ ਨੂੰ ਇੰਨਾ ਇੰਟਰਸਟ ਨਹੀਂ ਹੈਗਾ ਬਣਾਉਣੇ ਦਾ ਵੀ ਕਿੱਦਾਂ ਬਣਦੀ ਆ। ਹੁਣ ਹੌਲੀ ਹੌਲੀ ਤੁਸੀਂ ਦੱਸੋਗੇ, ਆਪਾਂ ਤਾਂ ਹੀ ਬਣਾਉਂਗੇ। ਹਾਲੇ ਆਪਾਂ ਨੂੰ ਪਤਾ ਨਹੀਂ। ਪਰ ਇੱਕ ਐ ਵੀ ਬਣਾਈ ਜਾਂਦੇ ਆ ਇੱਕ ਬਾਬੇ ਦੀ ਕਿਰਪਾ ਨਾਲ ਬਸ, ਠੀਕ ਨੀ? ਤੇ ਤੁਸੀਂ ਵਧੀਆ ਵਧੀਆ ਤੁਸੀਂ ਦੇਖੋਗੇ ਵੀਡੀਓ, ਆਪਾਂ ਹੋਰ ਵਧੀਆ ਬਣਾਵਾਂਗੇ। ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਫਿਰ ਉੱਥੇ ਵੀ ਜਾਣਾ ਆਪਾਂ ਨੇ, ਮੁੰਡੇ ਦੇ ਖੇਤ ਵਿੱਚ ਜਾਣਾ, ਉੱਥੇ ਕਹਿੰਦਾ ਟਰਾਲਾ ਭਰਨਾ ਏ ਗੰਨੇ ਦਾ, ਫਿਰ ਉੱਥੇ ਤੁਹਾਨੂੰ ਦਿਖਾਵਾਂਗੇ ਜਾ ਕੇ। ਬਣੇ ਰਹੋ ਬਲੌਗ ਨਾਲ। ਕੋਈ ਟੋਚਨ ਗੰਨੇ ਦਾ ਭਰਿਆ ਟਰਾਲਾ 855, ਟੋਚਨ ਪੈ ਗਿਆ ਦਾ। ਲੋ ਜੀ ਬਾਈ, ਜੱਗਾ ਲੱਗਿਆ 4x4 ਪਾਉਣ ਆਪਣੇ ਵਾਲਾ। 855 ਦਾ ਸਲਿੱਪਰ ਕੱਢਣ ਲੱਗ ਗਿਆ ਤਾ ਉਰੇ। ਲੋ ਜੀ, ਲੱਗੇ ਵੇ ਟਰਾਲਾ ਖੋਲ੍ਹਣ ਲੱਗੇ ਵੇ ਆ। ਹਲ ਖੋਲ੍ਹ ਤੇ।
ਲੋ ਜੀ, ਕਰਤਾ ਟਰੈਕਟਰ ਮੁੰਡੇ ਨੇ ਲੋਡ 60, ਲੋਡ 60 ਕਰਤਾ। ਚੱਲਿਆ ਜੀ 4x4। ਫੌਜੀ ਬਾਈ ਬੈਠਾ ਟਰੈਕਟਰ 'ਤੇ। ਉਹ ਬਾਈ ਜੱਗਾ ਲੱਗਿਆ ਹੁਣ ਟੋਜਨ ਪਾਉਣ। ਜੱਗੇ ਨੇ ਪਾ ਲਿਆ ਟਰਾਲਾ। ਟਰਾਲਾ ਜੱਗੇ ਵਾਲਾ ਹੀ ਲੱਗਦਾ। ਨਹੀਂ, ਟਰਾਲਾ ਵੀ ਬੜਾ ਏ। ਉਹ ਬਾਬੇ, ਗੱਡੀ ਗੁੱਡੀ ਖੜਾ ਦੀ ਇੱਧਰ ਦੇ ਮੂਹਰੇ ਦੇ। ਉਹ ਗੱਡੀ ਰੋਕ ਲੈ ਉੱਧਰ ਦੇ। ਚੜ੍ਹ ਜਾਣਾ ਲੈ ਇੱਥੇ।
ਇੰਨੀ ਕੁ ਤੇ ਟਰਾਲਾ ਇੱਥੇ ਆ ਕੇ ਤਾਂ ਅੜਦਾ ਆ। ਆਹ ਇੱਥੇ
ਪਿਛਲੀ
ਆਉਣ ਦੇ।
ਹੁਣ ਤਾਂ ਨਿਕਲ ਜਾਣਾ। ਲੋ ਜੀ ਬਾਈ, ਚੱਲਿਆ ਫੌਜੀ ਟਰੈਕਟਰ ਲੈ ਕੇ ਫੇਰ ਥੱਲੇ।
ਸਾਂਭ ਕੇ ਰੱਖੋ।
ਲੋ ਜੀ, ਫੌਜੀ ਬਹਿ ਗਿਆ। ਜਾਨ ਤਾਂ ਬਹੁਤ ਆ ਟਰੈਕਟਰ ਮਤਲੇ ਮਾ। ਲੋ ਬਾਈ ਪੱਟਦਾ। ਲੋ ਜੀ ਵਾਹ, ਬੜਾ ਟਰੈਕਟਰ ਆ ਵੀਰੇ ਉਹ। ਜੱਗੇ ਵਾਲੇ ਨੇ ਕਰਤਾ ਕੰਮ ਜਦੇ ਪਾਸ, ਖਿੱਚਤਾ ਕੰਮ ਜੱਗੇ ਵਾਲੇ ਨੇ ਬਾਈ। ਲੋ ਜੀ, ਖਿੱਚਤਾ ਬਾਈ ਜੱਗੇ ਵਾਲੇ ਨੇ, ਬਾਹਰ ਕੱਢਤਾ। ਹਾਂਜੀ ਜੀ, ਆਹ ਗੰਨਾ ਲੱਦਿਆ ਹੋਇਆ ਵੀਰੇ ਬਾਈ, ਟਰੈਕਟਰ ਤਕੜਾ।
ਪੈਸੇ ਕੱਢ ਲੈ ਗਿਆ ਨਿਕਲ ਨਿਕਲ।
ਨਹੀਂ, ਕਿੱਥੇ ਨਿਕਲ, ਉਹ ਟਰੈਕਟਰ ਤੇ ਕਿੱਥੇ ਨਿਕਲ ਆਂਦਾ।
ਉਹਨੇ ਟਰੈਕਟਰ ਦੱਬ ਲਿਆ।
ਲੋ ਬਾਈ, ਫੌਜੀ ਨੇ ਸਹਾਰਾ ਲਾਇਆ। ਬਾਏ।
ਹਾਂ, ਫੇਰ ਪਾਉਣਾ।
ਪਾ ਲੈ ਜਾਂਦੇ, ਪਾ ਲੈਂਦੇ। ਬਲਜੀਤ ਪਾ ਲੈ ਹੁਣ ਇੱਥੇ ਹੀ। ਪਾ ਲੈਣ ਦੇ। ਚੱਲੇ ਕਿੱਧਰ ਜਾਣਾ, ਆਪਣੇ ਵਾਲੇ ਕੋਲ ਜਾਣਾ ਹੈ। ਹੋਰ।
ਲੋ ਜੀ ਬਾਈ, ਜੱਗੇ ਨੇ ਕਰਤੀ ਕਮਾਲ।
ਲੋਡ ਕਰੋ, ਟਰਾਲਾ ਲੋਡ ਕਰੋ, ਜਾਣਾ ਨਹੀਂ ਫਿਰ। ਇਹਨੂੰ ਰੱਸਾ ਖੋਲ ਕੇ ਇਹਦੀਆਂ ਭਰੀਆਂ ਮੂਹਰੇ ਕਰੋ, ਇਹਦਾ ਟਰੈਕਟਰ ਨੂੰ ਚੱਕਦਾ।
ਚਲੇ ਗਏ ਰਮੇਸ਼ ਹੁਣੀ।
ਚਲੇ ਗਿਆ ਜੀ।
ਮੈਂ ਦਾਬੂ ਕਹਿੰਦਾ, ਮੈਂ ਤਾਂ ਹੀ ਦਾਬੂ ਰੱਖਿਆ।
ਰੱਸੇ ਖੋਲ ਕੇ ਮੂਹਰੇ ਸਾਰੀਆਂ ਮੂਹਰੇ ਲਿਆਓ। ਉਹਨੇ 2 ਫੁੱਟ ਬਾਹਰ ਕੱਢਾ ਟਰਾਲਾ ਉੱਪਰ ਤੇ। ਨਾਲੇ ਅੰਦਰ ਨੂੰ ਲੈ ਕੇ ਤੂੜੀ ਤੇ। ਕੱਢ ਖੁੱਲਾ ਕੱਢ।
ਹੈ? ਚਲੋ, ਵਧੀਆ ਬਿਠਾਣੀ ਵਧੀਆ। ਬਿਠਾਣੀ ਮਾੜਾ ਜਿਹਾ। ਉਹਨਾਂ ਨੂੰ ਕਹਾਂ ਫੋਨ ਕਰਕੇ।
ਸਾਰੇ ਇਹਨਾਂ ਨੂੰ ਕਹਾਂ ਸਾਰੇ ਹੀ ਲੱਗ ਜਾਓ। ਕਹਾਂ ਜਾਣਾ ਮੈਨੇ ਨੇ। ਤੁਹਾਡਾ ਟਰੈਕਟਰ ਵਾਲਾ ਗੱਬੇ ਚੱਕ ਦੇਣਾ ਟਰਾਲੇ। ਇੱਥੇ ਤੇ 3 ਫੁੱਟ ਗੰਨਾ ਮੂਹਰੇ ਕੱਢਣਾ ਤਾ ਇਹਨਾਂ ਨੇ। ਸਾਰੇ ਅੰਦਰ ਨੂੰ ਲੈ ਗਏ।
ਉੱਚਾ ਚੱਕਣਾ ਤਾ।
ਨਹੀਂ, ਮੂਹਰੇ ਨੂੰ ਹੀ।
ਹਾਂ, ਮੂਹਰੇ ਨੂੰ।
ਡੰਡਾ ਪਾ ਪਾ ਕੇ।
ਪਿੱਛੇ ਚਲੇ ਗਿਆ ਤਾਂ।
ਜੱਗੇ, ਓ ਜੱਗੇ।
ਜੱਗੇ ਗੱਡੀ ਆਉਂਦੀ ਓਏ।
ਕੋਈ ਨਹੀਂ, ਆਪੇ ਦੇਖ ਲੂਗਾ।
ਨਹੀਂ, ਮੈਂ ਤਾਂ ਚਾਹੀ ਤੁਹਾਨੂੰ ਕਹਿੰਦਾ ਵੀ ਦੇਖ ਲੈ, ਦੇਖ ਲੈ ਤੇ ਕਿੱਥੇ ਗਿਆ, ਪਿੱਛੇ ਚਲੇ ਗਿਆ ਉਹ। ਬਹੁਤ ਪਿੱਛੇ ਚਲੇ ਗਏ। ਬਹੁਤ ਚਲੇ ਜਾਊਗਾ, ਨਹੀਂ ਤਾਂ
ਪੀਟੀਸੀ ਨਿਊਜ਼ ਵਾਲੇ ਨੂੰ, ਪੀਟੀਸੀ ਨਿਊਜ਼ ਵਾਲੇ ਇੱਥੇ ਬਦਲ ਦਾ ਚੈਨਲ ਬਦਲਦਾ।
ਹਾਂ, ਪੀਟੀ ਨਿਊਜ਼ ਵਾਲੇ ਭਾਜੀ। ਜੱਗੇ ਚ ਹੈ ਪੈਰ ਕੱਢ ਦਿੰਦਾ ਥੋੜਾ ਹਨਾ।
ਅਸੀਂ ਮੋਦੀ ਵਾਲੇ ਆ ਬਾਈ, ਸਾਡੀ ਬਦਲ ਬਣਦੀ ਨੀ।
ਉੱਧਰ ਚਲੇ ਗਿਆ।
ਇਹ ਹੁੰਦੀ ਭੈਣ ਚਵਾੜੀ, ਬਿਨਾਂ ਫੋਨ ਕਰੇ ਆ ਗਿਆ ਤਾਂ ਮੈਨੂੰ ਪਤਾ ਲੱਗ ਗਿਆ ਵੀ ਟਰਾਲਾ ਫਸ ਗਿਆ ਤਾਂ ਉਹਦਾ।
ਕਿੱਧਰ ਪਰ ਉਹ
ਉਧਰ ਪਾ ਪਹਿਲਾਂ।
ਉਹ ਨਿਕਲਦਾ ਦੂਗਾ, ਇਹ ਉਹਨੇ ਲੈ ਲੈਣਾ ਤਾਂ ਕਿਸੇ ਨੇ, ਇਹਨੇ ਲੈ ਲੈਣਾ ਤਾਂ।
ਲੈ ਲੈਣਾ ਜੀ, ਲੈ ਲੈਣਾ। ਜੇ ਤੇਰੇ ਵਾਲਾ ਸਲਿੱਪ ਕੱਢੀ ਜਾਂਦਾ ਇੱਥੇ, ਤੇਰੇ ਖੱਡਾ ਪੈ ਜਾਣਾ ਤਾ ਇੱਥੇ।
ਚੱਲੇ।
ਉਹ ਜੱਗੇ, ਉਹ ਜੱਗੇ, ਐਡਾ ਟਰਾਲਾ ਪਾਇਆ ਪਿਆ, ਸਾਬਰਦਾਨੀ ਜੀ ਨਾਲ ਖਿੱਚਦਾ ਹੈ।
ਹਾਂ, ਇੱਧਰ ਰੁਕਦਾ ਹੀ ਨਹੀਂ ਕੋਈ, ਬਲਕਾ ਇਹਨਾਂ ਭੱਜ ਗਈ।